ਸਮਰਪਣ ਭਾਵ ਰੱਖਣ ਵਾਲੇ ਜਿੰਨੇ ਵੀ ਸੇਵਾਦਾਰ ਮਹਾਤਮਾ ਸਨ, ਸਾਰਿਆਂ ਨੇ ਰਲ ਮਿਲ ਕੇ ਦੋ ਹਜ਼ਾਰ ਤੇਈ 'ਚ ਸੰਤ ਨਿਰੰਕਾਰੀ ਸਤਸੰਗ ਭਵਨ ਮੋਰਿੰਡਾ ਅੱਗੇ ਛਬੀਲ ਲਾਈ ਤੀ, ਜਿਸ ਵਿੱਚ ਠੰਡਾ ਮਿੱਠਾ ਜਲ ਨਾਲ ਗੂੰਦ ਕਤੀਰਾ, ਸਕੰਜਵੀ ਤੇ ਨਾਲ ਹੀ ਛੋਲੇ ਵੀ ਸੰਤਾਂ ਮਹਾਂਪੁਰਸ਼ਾਂ ਨੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਸਿਖਾਇਆ, ਛਕਾਇਆ ਸਭ ਨੂੰ। ਸਭ ਵਿੱਚ ਇੱਕ ਨੂਰ ਹੈ, ਇੱਕ ਨੂਰ ਹੈ ਸਭ ਦੇ ਅੰਦਰ, ਨਰ ਹੈ ਚਾਹੇ ਨਾਰੀ ਏ। ਬ੍ਰਾਹਮਣ ਖੱਤਰੀ ਵੈਸ਼ ਹਰੀਜਨ, ਇੱਕ ਦੀ ਖਲਕਤ ਸਾਰੀ ਏ। ਇਹ ਭਾਵ ਲੈਂਦੇ ਹੋਏ ਸਾਰਿਆਂ ਨੇ ਇਸ ਸੇਵਾ ਵਿੱਚ ਆਪਣਾ ਤਨ ਕਰਕੇ ਹਾਜ਼ਰੀ, ਮਨ ਕਰਕੇ ਸੇਵਾ, ਸਿਮਰਨ, ਸਤਸੰਗ, ਧਨ ਕਰਕੇ ਦੇ ਦੁਗਣੀ ਰਾਤ ਤਰੱਕੀ ਦਾ ਭਾਵ ਰੱਖਣ ਵਾਲੇ ਮਹਾਂਪੁਰਸ਼ਾਂ ਨੇ ਸੇਵਾ ਕਰੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿਆਰ ਨਾਲ ਕਹਿਣਾ ਜੀ, ਧੰਨ ਨਿਰੰਕਾਰ ਜੀ। ਸਤਿਗੁਰ ਦੀ ਸੇਵਾ ਸਫਲ ਹੈ, ਜੇ ਕੋਈ ਕਰੇ ਚਿੱਤ ਲਾਇ।